ਜਦੋਂ ਮੈਂ ਕਾਲਜ 'ਚ ਪੜ੍ਹਦਾ ਸੀ ਤਾਂ ਮੇਰੇ ਭਰਾ ਦਾ ਵਿਆਹ ਹੋ ਗਿਆ। ਮੇਰੇ ਭਰਾ ਦੇ ਵਿਆਹ ਨੂੰ ਕਾਫੀ ਸਾਲ ਹੋ ਗਏ ਸੀ, ਉਹਨਾਂ ਦੇ ਕੋਈ ਬੱਚਾ ਨਹੀਂ ਸੀ। ਮੰਮੀ ਇਸ ਗੱਲ ਪਿੱਛੇ ਭਾਬੀ ਨੂੰ ਬੜੇ ਤਾਨੇ ਦਿੰਦੀ ਸੀ, ਪਰ ਭਾਬੀ ਬੜੀ ਚੰਗੀ ਸੀ। ਮੈਂ ਮੰਮੀ ਨੂੰ ਕਈ ਵਾਰ ਸਮਝਾਇਆ ਸੀ ਕਿ ਮੰਮੀ ਤੁਸੀਂ ਭਾਬੀ ਨਾਲ ਇੱਦਾਂ ਨਾ ਕਰਿਆ ਕਰੋ, ਭਾਬੀ ਇੰਨੇ ਚੰਗੇ ਆ, ਸਾਰੇ ਘਰ ਦਾ ਇੰਨਾ ਖਿਆਲ ਰੱਖਦੇ ਆ, ਪਰ ਮੰਮੀ ਦੀ ਆਦਤ ਨਹੀਂ ਬਦਲਦੀ ਸੀ। ਪਰ ਅਸੀਂ ਸਾਰੇ ਭਾਬੀ ਨੂੰ ਬੜਾ ਸਪੋਰਟ ਕਰਦੇ ਸੀ। ਮੇਰਾ ਭਰਾ ਵੀ ਭਰਜਾਈ ਨੂੰ ਬੜੀ ਸਪੋਰਟ ਕਰਦਾ ਸੀ। ਉਹ ਭਾਬੀ ਨੂੰ ਕਹਿੰਦਾ ਸੀ ਕਿ ਤੂੰ ਮੰਮੀ ਦੀ ਗੱਲ ਦਾ ਬੁਰਾ ਨਾ ਮੰਨਿਆ ਕਰ, ਉਹਦੀ ਆਦਤ ਆ, ਉਹ ਬੋਲ ਕੇ ਬੈਠ ਜਾਂਦੀ ਆ। ਕਈ ਵਾਰ ਮੰਮੀ ਨੇ ਭਾਬੀ ਨੂੰ ਇਹ ਗੱਲ ਵੀ ਕਹਿ ਦਿੱਤੀ ਸੀ ਕਿ ਤੂੰ ਦੂਜਾ ਵਿਆਹ ਕਰਵਾ ਲਾ। ਅਸੀਂ ਸਾਰੇ ਮੰਮੀ ਦੀ ਵਾਹ ਨਹੀਂ ਚੱਲਣ ਦਿੰਦੇ ਸੀ, ਇਸ ਕਰਕੇ ਭਾਬੀ ਨਹੀਂ ਡੋਲਦੀ ਸੀ। ਜਦੋਂ ਭਾਬੀ ਮੇਰਾ ਰਿਸ਼ਤਾ ਕਰਵਾਉਣ ਬਾਰੇ ਸੋਚਦੀ ਸੀ ਤਾਂ ਮੰਮੀ ਕਹਿ ਦਿੰਦੀ ਸੀ ਕਿ ਅਸੀਂ ਤੇਰੇ ਹੱਥੋਂ ਰਿਸ਼ਤਾ ਨਹੀਂ ਲੈਣਾ, ਤੂੰ ਆਪਣੇ ਵਰਗੀ ਲੈ ਆਵੇਂਗੀ। ਮੈਨੂੰ ਭਾਬੀ ਦਾ ਸੁਭਾਅ ਬੜਾ ਚੰਗਾ ਲੱਗਦਾ ਸੀ, ਪਰ ਮੰਮੀ ਉਹਦੇ ਤੇ ਬੜਾ ਲੱਗਦੀ ਸੀ। ਭਾਬੀ ਜਿਸ ਕੁੜੀ ਦੀ ਵੀ ਮੈਨੂੰ ਦੱਸ ਪਾਉਂਦੀ ਸੀ, ਮੰਮੀ ਉਦੋਂ ਹੀ ਰੌਲਾ ਪਾ ਲੈਂਦੀ ਸੀ। ਇਸ ਕਰਕੇ ਭਾਬੀ ਪਿੱਛੇ ਹਟ ਜਾਂਦੀ ਸੀ। ਹੁਣ ਭਾਬੀ ਨੇ ਮੈਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਮੈਂ ਤੇਰਾ ਰਿਸ਼ਤਾ ਨਹੀਂ ਕਰਵਾਉਣਾ। ਮੇਰੀ ਮਾਸੀ ਨੇ ਮੇਰਾ ਰਿਸ਼ਤਾ ਕਰਵਾ ਦਿੱਤਾ। ਕੁੜੀ ਵੀ ਕਾਫੀ ਪੜ੍ਹੀ ਲਿਖੀ ਸੀ। ਮੈਂ ਘੱਟ ਪੜ੍ਹਿਆ ਹੋਇਆ ਸੀ, ਮੈਂ ਤਾਂ ਖੇਤੀ ਕਰਦਾ ਸੀ, ਪਰ ਕੁੜੀ ਕਾਫੀ ਪੜ੍ਹੀ ਲਿਖੀ ਸੀ। ਕੁੜੀ ਦਾ ਨਾਮ ਸੁਨੀਤਾ ਸੀ ਤੇ ਮੇਰਾ ਨਾਮ ਗੁਰਵੀਰ ਆ। ਸੁਨੀਤਾ ਦੇਖਣ 'ਚ ਬਹੁਤ ਸੋਹਣੀ ਸੀ, ਉਹ ਮੇਰੇ ਨਾਲੋਂ ਜ਼ਿਆਦਾ ਪੜ੍ਹੀ ਲਿਖੀ ਸੀ। ਜਦੋਂ ਸਾਡਾ ਰਿਸ਼ਤਾ ਹੋਇਆ ਸੀ ਤਾਂ ਮੈਨੂੰ ਇਸ ਗੱਲ ਦਾ ਬੜਾ ਹੋਰ ਤਰ੍ਹਾਂ ਹੁੰਦਾ ਸੀ ਕਿ ਮੈਂ ਖੇਤੀ ਕਰਦਾ ਤੇ ਉਹ ਜ਼ਿਆਦਾ ਪੜ੍ਹੀ ਲਿਖੀ ਆ। ਉਹ ਹਮੇਸ਼ਾ ਕਹਿੰਦੀ ਸੀ ਕਿ ਮੈਂ ਵਿਆਹ ਤੋਂ ਬਾਅਦ ਜੌਬ ਕਰਨੀ ਆ। ਇਸ ਗੱਲ ਦੀ ਪਰਮਿਸ਼ਨ ਮੈਂ ਸੁਨੀਤਾ ਨੂੰ ਦੇ ਦਿੱਤੀ ਸੀ। ਸਾਡਾ ਵਿਆਹ ਹੋ ਗਿਆ ਸੀ। ਜਦੋਂ ਵਿਆਹ ਕਰਾ ਕੇ ਸੁਨੀਤਾ ਘਰ ਆਈ ਸੀ ਤਾਂ ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਉਹ ਭਾਬੀ ਨਾਲ ਬਹੁਤ ਘੱਟ ਕੰਮ ਕਰਾਉਂਦੀ ਸੀ। ਭਾਬੀ ਸਾਰਾ ਕੰਮ ਆਪ ਹੀ ਕਰਦੀ ਰਹਿੰਦੀ ਸੀ ਤੇ ਉਹਨੂੰ ਕੰਮ ਲਈ ਬਹੁਤ ਘੱਟ ਕਹਿੰਦੀ ਸੀ। ਇਹ ਗੱਲ ਮੈਨੂੰ ਚੰਗੀ ਨਹੀਂ ਲੱਗਦੀ ਸੀ। ਮੈਂ ਕਈ ਵਾਰ ਸੁਨੀਤਾ ਨੂੰ ਕਿਹਾ ਸੀ ਕਿ ਤੂੰ ਭਾਬੀ ਨਾਲ ਕੰਮ ਕਰਾ ਦਿਆ ਕਰ। ਸੁਨੀਤਾ ਕਹਿ ਦਿੰਦੀ ਸੀ ਕਿ ਜਦੋਂ ਵੀ ਮੈਂ ਭਾਬੀ ਨੂੰ ਕੰਮ ਕਰਾਉਣ ਲਈ ਕਹਿੰਦੀ ਹਾਂ ਤਾਂ ਭਾਬੀ ਕਹਿ ਦਿੰਦੀ ਆ ਕਿ ਮੈਂ ਆਪੇ ਕਰ ਲਊਂਗੀ, ਤੇਰਾ ਨਵਾਂ-ਨਵਾਂ ਵਿਆਹ ਹੋਇਆ, ਤੂੰ ਐਸ਼ ਕਰ ਲਾ। ਮੈਂ ਇਹ ਗੱਲ ਕਈ ਵਾਰ ਭਾਬੀ ਨੂੰ ਵੀ ਕਹੀ ਸੀ ਕਿ ਤੁਸੀਂ ਸੁਨੀਤਾ ਨੂੰ ਕੰਮੇ ਲਾਇਆ ਕਰੋ, ਬਾਅਦ 'ਚ ਜੇ ਉਹ ਨਾ ਲੱਗੀ ਤਾਂ ਔਖਾ ਹੋ ਜਾਣਾ। ਉਹੀ ਗੱਲ ਹੋਈ, ਭਾਬੀ ਨੇ ਪਹਿਲਾਂ ਉਹਨੂੰ ਬੜਾ ਲਾਡ ਪਿਆਰ ਦਿੱਤਾ ਤੇ ਬਾਅਦ ਵਿੱਚ ਸੁਨੀਤਾ ਦੀ ਆਦਤ ਹੀ ਖਰਾਬ ਹੋ ਗਈ ਤੇ ਉਹ ਬਹੁਤ ਲੇਟ ਉੱਠਦੀ ਸੀ ਤੇ ਲੇਟ ਉੱਠ ਕੇ ਆਪਣੀ ਰੋਟੀ ਪਾ ਕੇ ਆਪਣੇ ਕਮਰੇ 'ਚ ਚਲੀ ਜਾਂਦੀ ਸੀ। ਇਹ ਗੱਲ ਮੈਨੂੰ ਬਿਲਕੁਲ ਚੰਗੀ ਨਹੀਂ ਲੱਗਦੀ ਸੀ। ਮੇਰੇ ਕਈ ਵਾਰ ਕਹਿਣ ਤੇ ਵੀ ਉਹ ਮੇਰੀ ਗੱਲ ਨੂੰ ਇਗਨੋਰ ਕਰ ਦਿੰਦੀ ਸੀ। ਇਸ ਤਰ੍ਹਾਂ ਕਾਫੀ ਟਾਈਮ ਤੱਕ ਚੱਲਦਾ ਰਿਹਾ। ਹੁਣ ਤਾਂ ਮੇਰੀ ਮੰਮੀ ਵੀ ਨਹੀਂ ਬੋਲਦੀ ਸੀ। ਮੈਂ ਮੰਮੀ ਨੂੰ ਕਈ ਵਾਰ ਕਿਹਾ ਸੀ ਕਿ ਤੂੰ ਵੇਖ ਲੈ ਕਿਹੋ ਜਿਹੀ ਨੂੰਹ ਲੈ ਕੇ ਆਂਦੀ ਆ, ਤੂੰ ਭਾਬੀ ਨੂੰ ਚੰਗਾ ਨਹੀਂ ਮੰਨਦੀ ਸੀ, ਪਰ ਭਾਬੀ ਦੇਖ ਲੈ ਕਿੰਨਾ ਕੰਮ ਕਰਦੀ ਆ, ਸਾਰੇ ਪਰਿਵਾਰ ਦਾ ਖਿਆਲ ਵੀ ਰੱਖਦੀ ਆ। ਇੱਕ ਬੱਚੇ ਕਰਕੇ ਤੂੰ ਭਾਬੀ ਨੂੰ ਕਿੰਨੇ ਤਾਨੇ ਦਿੰਨੀ ਆ, ਪਰ ਹੁਣ ਵੇਖ ਲੈ ਤੇਰੀ ਛੋਟੀ ਨੂੰਹ ਤਾਂ ਬਿਲਕੁਲ ਵੀ ਕੰਮ ਨਹੀਂ ਕਰਦੀ।
ਮੰਮੀ ਹੁਣ ਕਹਿ ਦਿੰਦੀ ਸੀ, ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਲੱਗ ਜੂਗੀ। ਮੈਨੂੰ ਸੁਨੀਤਾ ਤੇ ਕਈ ਵਾਰ ਗੁੱਸਾ ਆ ਜਾਂਦਾ ਸੀ, ਜਿਸ ਕਰਕੇ ਸਾਡੀ ਲੜਾਈ ਵੀ ਹੋ ਜਾਂਦੀ ਸੀ। ਸੁਨੀਤਾ ਬਸ ਆਪਣੇ ਸੱਜਣ ਧੱਜਣ ਤੇ ਲੱਗੀ ਰਹਿੰਦੀ ਸੀ। ਇੱਕ ਦਿਨ ਮੈਨੂੰ ਉਹ ਕਹਿਣ ਲੱਗੀ ਕਿ ਮੈਂ ਜੌਬ ਤੇ ਲੱਗਣਾ ਆ, ਕਿਸੇ ਸਕੂਲ ਵਿੱਚ ਆਪਾਂ ਪਤਾ ਕਰਕੇ ਆਉਂਦੇ ਆ, ਕਿਉਂਕਿ ਉਹ ਕਾਫੀ ਪੜ੍ਹੀ ਲਿਖੀ ਸੀ। ਹੁਣ ਅਸੀਂ ਦੋਵੇਂ ਸਕੂਲ 'ਚ ਪਤਾ ਕਰ ਆਏ ਸੀ ਤੇ ਅਸੀਂ ਸੁਨੀਤਾ ਨੂੰ ਸਕੂਲ 'ਚ ਜੌਬ ਕਰਨ ਲਗਾ ਦਿੱਤਾ ਸੀ। ਸੁਨੀਤਾ ਨੂੰ ਮੈਂ ਇੱਕ ਗੱਲ ਕਹਿ ਦਿੱਤੀ ਸੀ ਕਿ ਸਕੂਲ ਜਾਣ ਤੋਂ ਪਹਿਲਾਂ ਤੂੰ ਭਾਬੀ ਨਾਲ ਥੋੜ੍ਹਾ ਬਹੁਤ ਕੰਮ ਕਰਵਾ ਕੇ ਜਾਣਾ। ਸੁਨੀਤਾ ਕਹਿਣ ਲੱਗੀ, ਠੀਕ ਆ। ਸੁਨੀਤਾ ਜਦੋਂ ਦੀ ਸਕੂਲ 'ਚ ਲੱਗੀ ਸੀ, ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਉਹ ਸਾਰਾ ਦਿਨ ਫੋਨ 'ਤੇ ਹੀ ਲੱਗੀ ਰਹਿੰਦੀ ਸੀ। ਪਤਾ ਨਹੀਂ ਉਹ ਕਿਹਦੇ ਨਾਲ ਗੱਲ ਕਰਦੀ ਸੀ। ਜਦੋਂ ਉਹਨੂੰ ਮੈਂ ਪੁੱਛਦਾ ਸੀ ਤਾਂ ਉਹ ਮੈਨੂੰ ਕਹਿ ਦਿੰਦੀ ਸੀ ਕਿ ਮੈਨੂੰ ਮੈਡਮ ਦਾ ਫੋਨ ਆਉਂਦਾ ਆ ਤੇ ਨੰਬਰ ਡਿਲੀਟ ਕਰ ਦਿੰਦੀ ਸੀ। ਕਈ ਵਾਰ ਮੈਨੂੰ ਸ਼ੱਕ ਹੋ ਜਾਂਦਾ ਸੀ, ਮੈਨੂੰ ਲੱਗਦਾ ਰਹਿੰਦਾ ਸੀ ਕਿ ਕਿਤੇ ਇਹ ਕਿਸੇ ਹੋਰ ਨਾਲ ਗੱਲ ਤਾਂ ਨਹੀਂ ਕਰਦੀ, ਪਰ ਹੁਣ ਮੈਂ ਕਰ ਵੀ ਕੀ ਸਕਦਾ ਸੀ। ਮੈਂ ਇਹ ਸਭ ਚੁੱਪ ਕਰਕੇ ਬਰਦਾਸ਼ਤ ਕਰ ਲੈਂਦਾ ਸੀ। ਜਦੋਂ ਰਾਤ ਨੂੰ ਮੈਂ ਉਹਨੂੰ ਥੋੜ੍ਹਾ ਜਿਹਾ ਵੀ ਆਪਣੇ ਨੇੜੇ ਲੈ ਕੇ ਆਉਂਦਾ ਸੀ ਤਾਂ ਉਹ ਮੇਰੇ ਕੋਲੋਂ ਦੂਰ ਭੱਜਦੀ ਰਹਿੰਦੀ ਸੀ। ਮੈਨੂੰ ਉਸ ਗੱਲ ਦੀ ਬਿਲਕੁਲ ਵੀ ਸਮਝ ਨਹੀਂ ਲੱਗਦੀ ਸੀ ਕਿ ਉਹ ਇਸ ਤਰ੍ਹਾਂ ਕਿਉਂ ਕਰਦੀ ਆ। ਉਹ ਬਸ ਮੈਨੂੰ ਇਹ ਕਹਿ ਦਿੰਦੀ ਸੀ ਕਿ ਮੈਂ ਸਵੇਰ ਦੀ ਥੱਕੀ ਹੋਈ ਆ। ਜਦੋਂ ਮੈਂ ਸੌਂ ਜਾਂਦਾ ਸੀ ਤਾਂ ਮੈਂ ਨੋਟ ਕਰਦਾ ਸੀ ਕਿ ਉਹ ਫੋਨ 'ਤੇ ਕਿਸੇ ਨਾਲ ਚੈਟ ਕਰਦੀ ਰਹਿੰਦੀ ਸੀ। ਮੈਂ ਕਈ ਵਾਰ ਤਾਂ ਇਸ ਗੱਲ ਨੂੰ ਇਗਨੋਰ ਕਰ ਦਿੰਦਾ ਸੀ। ਕਦੇ-ਕਦੇ ਮੇਰੇ ਦਿਮਾਗ 'ਤੇ ਟੈਨਸ਼ਨ ਪੈ ਜਾਂਦੀ ਸੀ। ਹੁਣ ਸੁਨੀਤਾ ਪ੍ਰੈਗਨੈਂਟ ਹੋ ਗਈ ਸੀ। ਇਸ ਗੱਲ ਦੀ ਖੁਸ਼ੀ ਸਾਰੇ ਪਰਿਵਾਰ ਨੂੰ ਬੜੀ ਸੀ। ਹੁਣ ਮੈਂ ਸੁਨੀਤਾ ਨੂੰ ਕੋਈ ਗੱਲ ਨਹੀਂ ਕਹਿੰਦਾ ਸੀ, ਕਿਉਂਕਿ ਮੈਨੂੰ ਇਹ ਹੁੰਦਾ ਸੀ ਕਿ ਹੁਣ ਉਹਦਾ ਖਾਸ ਖਿਆਲ ਰੱਖਿਆ ਜਾਵੇ, ਪਰ ਹੁਣ ਵੀ ਉਹਦਾ ਉਹੀ ਕੰਮ ਸੀ ਕਿ ਉਹ ਹਰ ਟਾਈਮ ਫੋਨ 'ਤੇ ਹੀ ਲੱਗੀ ਰਹਿੰਦੀ ਸੀ। ਜਦੋਂ ਉਹਨੂੰ ਮੈਂ ਸਕੂਲੋਂ ਛੁੱਟੀ ਲੈਣ ਲਈ ਕਿਹਾ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਮੇਰਾ ਘਰ 'ਚ ਦਿਲ ਨਹੀਂ ਲੱਗਦਾ। ਤੇ ਇੱਦਾਂ ਹੀ ਹੌਲੀ-ਹੌਲੀ ਟਾਈਮ ਬੀਤਦਾ ਗਿਆ ਤੇ ਸਾਡੇ ਘਰ ਬੇਟੇ ਨੇ ਜਨਮ ਲਿਆ। ਮੇਰਾ ਮੁੰਡਾ ਬੜਾ ਜ਼ਿਆਦਾ ਸੋਹਣਾ ਸੀ। ਘਰ ਵਿੱਚ ਬੱਚੇ ਨੇ ਬੜੀਆਂ ਰੌਣਕਾਂ ਲਗਾ ਰੱਖੀਆਂ ਸੀ। ਮੁੰਡੇ ਦਾ ਨਾਮ ਹਰਜਾਪ ਰੱਖਿਆ। ਕਈ ਵਾਰ ਮੈਂ ਨੋਟ ਕੀਤਾ ਸੀ ਕਿ ਸੁਨੀਤਾ ਮੁੰਡੇ ਨੂੰ ਘੱਟ ਹੀ ਸਾਂਭਦੀ ਸੀ, ਭਾਬੀ ਹੀ ਮੁੰਡੇ ਨੂੰ ਜ਼ਿਆਦਾ ਸਾਂਭਦੀ ਸੀ। ਉਹ ਬਸ ਆਪਣਾ ਫੋਨ 'ਤੇ ਜ਼ਿਆਦਾ ਬਿਜ਼ੀ ਰਹਿੰਦੀ ਸੀ ਤੇ ਜਲਦੀ ਹੀ ਸਕੂਲ ਜਾਣ ਲੱਗ ਗਈ ਸੀ। ਇੱਕ ਦਿਨ ਰਾਤ ਨੂੰ ਜਦੋਂ ਮੈਂ ਸੁੱਤਾ ਪਿਆ ਸੀ, ਸੁਨੀਤਾ ਕਿਸੇ ਨਾਲ ਫੋਨ 'ਤੇ ਗੱਲ ਕਰ ਰਹੀ ਸੀ। ਉਹ ਇਹੀ ਕਹਿ ਰਹੀ ਸੀ ਕਿ ਇਹਨੂੰ ਤਾਂ ਬਸ ਮੈਂ ਜਲਦੀ ਹੀ ਤਲਾਕ ਦੇ ਦੇਣਾ, ਆਪਾਂ ਦੋਵਾਂ ਨੇ ਜਲਦੀ ਹੀ ਵਿਆਹ ਕਰਵਾ ਲੈਣਾ। ਮੈਨੂੰ ਸੁੱਤੇ ਪਏ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੈਨੂੰ ਕੋਈ ਸੁਪਨਾ ਆ ਰਿਹਾ ਹੋਵੇ, ਪਰ ਜਦੋਂ ਹੀ ਮੇਰੀ ਅੱਖ ਖੁੱਲੀ ਤਾਂ ਮੈਂ ਵੇਖਿਆ ਕਿ ਸੁਨੀਤਾ ਦੇ ਕੰਨ ਨੂੰ ਫੋਨ ਲੱਗਿਆ ਹੋਇਆ ਸੀ। ਮੈਂ ਸੁਨੀਤਾ ਨੂੰ ਕਿਹਾ ਕਿ ਤੂੰ ਕੀ ਕਹਿ ਰਹੀ ਸੀ? ਸੁਨੀਤਾ ਇੱਕਦਮ ਹੀ ਮੁੱਕਰ ਗਈ। ਮੈਨੂੰ ਕਹਿਣ ਲੱਗੀ, ਕੁਝ ਨਹੀਂ, ਮੈਂ ਤਾਂ ਟਾਈਮ ਵੇਖ ਰਹੀ ਸੀ। ਪਰ ਮੈਨੂੰ ਪੱਕਾ ਸ਼ੱਕ ਸੀ ਕਿ ਉਹਨੇ ਇਹ ਗੱਲ ਕਹੀ ਆ। ਉਹ ਮੈਨੂੰ ਕਹਿ ਰਹੀ ਸੀ ਕਿ ਤੁਹਾਨੂੰ ਸੁਪਨਾ ਆਇਆ ਆ। ਹੌਲੀ-ਹੌਲੀ ਉਹਦਾ ਕੰਮ ਜ਼ਿਆਦਾ ਹੀ ਵੱਧ ਗਿਆ। ਉਹ ਇਕੱਲੀ ਹੀ ਸ਼ਹਿਰ ਨੂੰ ਚਲੀ ਜਾਂਦੀ ਸੀ। ਕਈ ਵਾਰ ਤਾਂ ਮੈਨੂੰ ਦੱਸ ਕੇ ਵੀ ਨਹੀਂ ਜਾਂਦੀ ਸੀ। ਇਸ ਗੱਲ 'ਤੇ ਮੈਨੂੰ ਬੜਾ ਗੁੱਸਾ ਆ ਜਾਂਦਾ ਸੀ। ਮੈਂ ਉਹਨੂੰ ਕਈ ਵਾਰ ਇਸ ਗੱਲ ਤੋਂ ਰੋਕਦਾ ਵੀ ਸੀ, ਪਰ ਉਹ ਨਹੀਂ ਰੋਕਦੀ ਸੀ।
ਉਹ ਮੈਨੂੰ ਉਲਟਾ ਹੀ ਜਵਾਬ ਦਿੰਦੀ ਸੀ। ਇੱਕ ਦਿਨ ਸਾਡੀ ਇੰਨੀ ਕੁ ਲੜਾਈ ਹੋਈ ਕਿ ਉਹ ਮੈਨੂੰ ਕਹਿਣ ਲੱਗੀ, ਮੈਂ ਤੈਨੂੰ ਤਲਾਕ ਦੇ ਦੇਣਾ ਆ, ਤੂੰ ਮੈਨੂੰ ਬੜਾ ਤੰਗ ਕਰਦਾ ਆ। ਫਿਰ ਮੈਂ ਚੁੱਪ ਕਰ ਜਾਂਦਾ ਸੀ। ਇੱਕ ਦਿਨ ਜੋ ਗੱਲ ਮੈਨੂੰ ਪਤਾ ਲੱਗੀ, ਉਹ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਿਆ। ਮੈਨੂੰ ਕਿਸੇ ਨੇ ਪਿੰਡ 'ਚੋਂ ਦੱਸਿਆ ਕਿ ਤੇਰੀ ਘਰ ਵਾਲੀ ਕਿਸੇ ਮੁੰਡੇ ਨਾਲ ਘੁੰਮਦੀ ਫਿਰਦੀ ਸੀ। ਉਸ ਦਿਨ ਸੰਡੇ ਸੀ ਤੇ ਸੁਨੀਤਾ ਸ਼ਹਿਰ ਕੁਝ ਲੈਣ ਗਈ ਸੀ, ਪਰ ਉਹ ਮੈਨੂੰ ਨਹੀਂ ਲੈ ਕੇ ਗਈ ਸੀ। ਮੈਂ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ। ਮੈਨੂੰ ਯਕੀਨ ਤਾਂ ਨਹੀਂ ਆ ਰਿਹਾ ਸੀ, ਪਰ ਜਿਸ ਤਰ੍ਹਾਂ ਉਹ ਮੇਰੇ ਨਾਲ ਬਦਲੀ ਬਦਲੀ ਲੱਗ ਰਹੀ ਸੀ, ਮੈਨੂੰ ਉਹਦੇ ਤੇ ਸ਼ੱਕ ਵੀ ਸੀ। ਮੈਂ ਸੋਚਿਆ ਕਿ ਜੇ ਮੈਂ ਉਹਦੇ ਕੋਲੋਂ ਸਿੱਧਾ ਪੁੱਛਿਆ ਤਾਂ ਸ਼ਾਇਦ ਉਹ ਮੁੱਕਰ ਜਾਊਗੀ। ਮੈਂ ਕਿਸੇ ਸਬੂਤ ਨਾਲ ਹੀ ਉਹਨੂੰ ਪੁੱਛਣਾ ਚਾਹੁੰਦਾ ਸੀ। ਇੱਕ ਦਿਨ ਫਿਰ ਮੈਂ ਸੁਨੀਤਾ ਨੂੰ ਕਿਸੇ ਮੁੰਡੇ ਨਾਲ ਗੱਲ ਕਰਦੇ ਫੜਿਆ। ਉਹਨੇ ਮੇਰੇ ਕੋਲੋਂ ਮਾਫੀਆਂ ਮੰਗ ਲਈਆਂ ਤੇ ਕਹਿੰਦੀ ਕਿ ਕਿਸੇ ਨੂੰ ਨਾ ਦੱਸਿਓ, ਮੇਰੇ ਕੋਲੋਂ ਗਲਤੀ ਹੋ ਗਈ, ਅੱਜ ਤੋਂ ਬਾਅਦ ਮੈਂ ਇਹ ਗਲਤੀ ਕਦੇ ਨਹੀਂ ਕਰਦੀ। ਜਦੋਂ ਮੈਂ ਪੁੱਛਿਆ ਕਿ ਮੁੰਡਾ ਕੌਣ ਆ, ਤਾਂ ਉਹਨੇ ਮੈਨੂੰ ਦੱਸਿਆ ਕਿ ਮੇਰੇ ਨਾਲ ਦੇ ਪਿੰਡ ਦਾ ਹੀ ਮੁੰਡਾ ਆ। ਮੈਂ ਇਸ ਗੱਲ ਨੂੰ ਬਹੁਤ ਔਖਾ ਬਰਦਾਸ਼ਤ ਕੀਤਾ, ਪਰ ਫਿਰ ਵੀ ਮੈਂ ਘਰ 'ਚ ਕਿਸੇ ਨੂੰ ਇਹ ਗੱਲ ਨਾ ਦੱਸੀ। ਬੇਸ਼ੱਕ ਮੇਰੇ ਲਈ ਬਹੁਤ ਔਖਾ ਸੀ, ਪਰ ਫਿਰ ਵੀ ਮੈਂ ਚੁੱਪ ਹੀ ਰਹਿ ਗਿਆ। ਥੋੜ੍ਹੇ ਦਿਨਾਂ ਬਾਅਦ ਹੀ ਮੇਰੇ ਨਾਲ ਅਜਿਹੀ ਘਟਨਾ ਹੋ ਗਈ ਜਿਸ ਨਾਲ ਮੈਂ ਪਿੰਡ 'ਚ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ। ਅੱਧੀ ਰਾਤ ਨੂੰ ਸੁਨੀਤਾ ਕਿਸੇ ਨਾਲ ਭੱਜ ਗਈ, ਮੁੰਡੇ ਨੂੰ ਵੀ ਨਾਲ ਹੀ ਲੈ ਗਈ। ਜਦੋਂ ਸਵੇਰ ਨੂੰ ਸਾਨੂੰ ਪਤਾ ਲੱਗਾ ਕਿ ਉਹ ਘਰ 'ਚ ਨਹੀਂ ਆ ਤੇ ਉਹ ਸਮਾਨ ਵੀ ਲੈ ਕੇ ਚਲੀ ਗਈ। ਸਭ ਤੋਂ ਪਹਿਲਾਂ ਉਹਦੀ ਇਹ ਗੱਲ ਅਸੀਂ ਉਹਦੇ ਪੇਕਿਆਂ ਨੂੰ ਦੱਸੀ। ਉਹਦੇ ਪੇਕੇ ਕਹਿਣ ਲੱਗੇ ਕਿ ਸਾਡੀ ਕੁੜੀ ਇੱਦਾਂ ਦੀ ਨਹੀਂ ਆ, ਤੁਸੀਂ ਸਾਡੀ ਕੁੜੀ ਤੇ ਇਲਜ਼ਾਮ ਲਗਾ ਰਹੇ ਹੋ, ਤੁਸੀਂ ਜ਼ਰੂਰ ਉਹਨੂੰ ਤੰਗ ਕਰਦੇ ਹੋਵੋਗੇ, ਇਸੇ ਕਰਕੇ ਉਹ ਘਰ ਛੱਡ ਕੇ ਕਿਸੇ ਪਾਸੇ ਚਲੀ ਗਈ ਆ। ਪਰ ਹੌਲੀ-ਹੌਲੀ ਜਦੋਂ ਸਾਨੂੰ ਪਤਾ ਲੱਗਾ ਤਾਂ ਹੋਰ ਵੀ ਦਿਲ ਨੂੰ ਝਟਕਾ ਲੱਗਾ ਕਿ ਉਹ ਕਿਸੇ ਹੋਰ ਨਾਲ ਨਹੀਂ, ਮੇਰੇ ਸਾਹਮਣੇ ਘਰ ਵਾਲੇ ਮੁੰਡੇ ਨਾਲ ਹੀ ਭੱਜ ਗਈ ਸੀ। ਉਹ ਇੰਨੇ ਟਾਈਮ ਦੀ ਉਹਦੇ ਨਾਲ ਗੱਲਾਂ ਬਾਤਾਂ ਕਰ ਰਹੀ ਸੀ, ਮੈਨੂੰ ਇਸ ਗੱਲ ਦਾ ਬਿਲਕੁਲ ਵੀ ਪਤਾ ਨਹੀਂ ਲੱਗਿਆ। ਜਿਸ ਦਿਨ ਉਹ ਦੋਵੇਂ ਭੱਜ ਕੇ ਕੋਰਟ ਮੈਰਿਜ ਕਰਵਾ ਕੇ ਘਰ ਆ ਗਏ, ਸਾਨੂੰ ਉਸ ਦਿਨ ਇਹ ਗੱਲ ਦਾ ਪਤਾ ਲੱਗਿਆ। ਉਹ ਮੁੰਡਾ ਕੁਆਰਾ ਸੀ। ਫਿਰ ਥਾਣੇ ਵਿੱਚ ਇਕੱਠ ਹੋਇਆ ਤੇ ਮੈਂ ਉੱਥੇ ਸਾਫ਼-ਸਾਫ਼ ਕਹਿ ਦਿੱਤਾ ਕਿ ਮੈਂ ਆਪਣਾ ਮੁੰਡਾ ਆਪਣੇ ਕੋਲ ਰੱਖਣਾ ਆ। ਉਹਨੇ ਵੀ ਜ਼ਿਆਦਾ ਜ਼ੋਰ ਨਾ ਪਾਇਆ। ਉਹਦਾ ਆਸ਼ਿਕ ਕਹਿਣ ਲੱਗਿਆ ਕਿ ਮੁੰਡਾ ਇਹਨਾਂ ਨੂੰ ਦੇ ਦੇ, ਕੋਈ ਗੱਲ ਨਹੀਂ, ਬੱਚਿਆਂ ਦੀ ਆਪਾਂ ਨੂੰ ਕਿਹੜਾ ਕਮੀ ਆ, ਬੱਚੇ ਆਪਾਂ ਬਥੇਰੇ ਹੋਰ ਜੰਮ ਲਵਾਂਗੇ। ਇਹ ਸੁਣ ਕੇ ਮੈਨੂੰ ਬੜਾ ਦੁੱਖ ਲੱਗਾ। ਮੈਂ ਸੁਨੀਤਾ ਦੇ ਮੂੰਹ ਵੱਲ ਵੇਖ ਰਿਹਾ ਸੀ, ਪਰ ਸੁਨੀਤਾ ਨੇ ਇੱਕ ਵਾਰ ਵੀ ਮੇਰੇ ਮੂੰਹ ਵੱਲ ਨਾ ਵੇਖਿਆ। ਉਹਨੇ ਮੈਨੂੰ ਕਿੰਨਾ ਵੱਡਾ ਧੋਖਾ ਦਿੱਤਾ। ਜੋ ਸਾਹਮਣੇ ਘਰ ਵਾਲਾ ਮੁੰਡਾ ਸੀ, ਉਹਨੂੰ ਵੀ ਬਿਲਕੁਲ ਸ਼ਰਮ ਨਹੀਂ ਆਈ, ਉਹਨੇ ਮੇਰਾ ਹੀ ਘਰ ਪੱਟ ਦਿੱਤਾ। ਪਰ ਜਦ ਮੇਰੀ ਆਪਣੀ ਘਰ ਵਾਲੀ ਹੀ ਇੱਦਾਂ ਦੀ ਸੀ ਤਾਂ ਉਹਦਾ ਵੀ ਕੀ ਕਸੂਰ ਸੀ? ਇਸ ਗੱਲ ਪਿੱਛੇ ਸਾਰਾ ਪਰਿਵਾਰ ਬੜਾ ਦੁਖੀ ਸੀ। ਮੇਰੀ ਮੰਮੀ ਮੈਨੂੰ ਕਹਿਣ ਲੱਗੀ ਕਿ ਤੈਨੂੰ ਬਿਲਕੁਲ ਵੀ ਨਹੀਂ ਪਤਾ ਲੱਗਿਆ ਕਿ ਉਹ ਕਿਸੇ ਮੁੰਡੇ ਨਾਲ ਗੱਲਾਂ ਕਰਦੀ ਆ। ਤਾਂ ਮੈਂ ਆਪਣੇ ਘਰਦਿਆਂ ਨੂੰ ਦੱਸਿਆ ਕਿ ਇੱਕ ਵਾਰ ਮੈਂ ਉਹਨੂੰ ਕਿਸੇ ਮੁੰਡੇ ਨਾਲ ਗੱਲਾਂ ਕਰਦੇ ਹੋਏ ਫੜ ਲਿਆ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਇਹ ਆਪਣੇ ਗੁਆਂਢੀਆਂ ਦਾ ਹੀ ਮੁੰਡਾ ਆ। ਇਸ ਗੱਲ ਦਾ ਝਟਕਾ ਮੈਨੂੰ ਬੜਾ ਲੱਗਾ, ਕਿਉਂਕਿ ਉਹਨਾਂ ਦਾ ਘਰ ਬਿਲਕੁਲ ਸਾਡੇ ਘਰ ਦੇ ਸਾਹਮਣੇ ਸੀ। ਮੈਨੂੰ ਆਪਣੇ ਮੁੰਡੇ ਤੇ ਬੜਾ ਤਰਸ ਆ ਰਿਹਾ ਸੀ, ਕਿਉਂਕਿ ਉਹ ਬਹੁਤ ਜ਼ਿਆਦਾ ਛੋਟਾ ਸੀ। ਸੁਨੀਤਾ ਨੇ ਇੱਕ ਵਾਰ ਵੀ ਮੇਰੇ ਵੱਲ ਤੇ ਮੁੰਡੇ ਵੱਲ ਮੁੜ ਕੇ ਨਾ ਵੇਖਿਆ। ਜਦੋਂ ਮੈਂ ਇੱਕ ਵਾਰ ਕਿਹਾ ਕਿ ਮੁੰਡਾ ਮੈਂ ਰੱਖਣਾ, ਤਾਂ ਉਹਨਾਂ ਨੇ ਬਿਲਕੁਲ ਵੀ ਜ਼ੋਰ ਨਹੀਂ ਪਾਇਆ ਕਿ ਮੁੰਡਾ ਅਸੀਂ ਲੈ ਕੇ ਜਾਣਾ। ਸੁਨੀਤਾ ਨੇ ਇੱਕਦਮ ਹੀ ਸਾਨੂੰ ਪਰਾਏ ਕਰ ਦਿੱਤਾ। ਮੇਰੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਪਰ ਫਿਰ ਵੀ ਉਹਨੂੰ ਮੇਰੇ ਨਾਲ ਸਬਰ ਨਾ ਆਇਆ।
ਉਹਨੇ ਬਾਹਰ ਗੱਲ ਕੀਤੀ ਤੇ ਉਹਦੇ ਨਾਲ ਵਿਆਹ ਕਰਵਾ ਲਿਆ। ਹੁਣ ਉਹ ਸਾਡੇ ਘਰ ਦੇ ਸਾਹਮਣੇ ਰਹਿ ਰਹੀ ਆ। ਕਈ ਵਾਰ ਉਹ ਕੋਠੇ ਤੇ ਖੜ੍ਹ ਕੇ ਮੁੰਡੇ ਵੱਲ ਵੇਖਦੀ ਰਹਿੰਦੀ ਆ, ਸ਼ਾਇਦ ਉਹਨੂੰ ਮੁੰਡੇ ਦੀ ਯਾਦ ਆਉਂਦੀ ਆ। ਪਰ ਹੁਣ ਕੀ ਫਾਇਦਾ, ਹੁਣ ਜੋ ਹੋਣਾ ਸੀ ਹੋ ਗਿਆ। ਮੇਰੇ ਮੁੰਡੇ ਨੂੰ ਮੇਰੇ ਭਾਬੀ ਤੇ ਭਰਾ ਹੀ ਆਪਣੇ ਨਾਲ ਪਾ ਲੈਂਦੇ ਆ। ਉਹ ਉਹਨਾਂ ਦਾ ਬੜਾ ਮੋਹ ਕਰਦਾ, ਉਹ ਉਹਨਾਂ ਨਾਲ ਹੀ ਸੌਂ ਜਾਂਦਾ ਆ। ਮੇਰੀ ਭਾਬੀ ਇੰਨੀ ਕੁ ਜ਼ਿਆਦਾ ਚੰਗੀ ਆ ਕਿ ਉਹਨੂੰ ਸਾਰਾ ਦਿਨ ਸਾਂਭਦੀ ਰਹਿੰਦੀ ਆ ਤੇ ਕਦੇ ਵੀ ਉਹਨੂੰ ਮਾਂ ਦਾ ਅਹਿਸਾਸ ਨਹੀਂ ਹੋਣ ਦਿੱਤਾ। ਕਦੇ-ਕਦੇ ਮੁੰਡੇ ਦੇ ਮੂੰਹ ਵੱਲ ਵੇਖ ਕੇ ਮੈਨੂੰ ਉਹਦੇ ਤੇ ਬੜਾ ਤਰਸ ਆਉਂਦਾ ਆ, ਕਿਉਂਕਿ ਉਹਨੂੰ ਤਾਂ ਪਤਾ ਤੱਕ ਨਹੀਂ ਕਿ ਮੇਰੀ ਮਾਂ ਕਿੱਧਰ ਗਈ। ਮਾਂ ਨੇ ਤਾਂ ਬਿਲਕੁਲ ਹੀ ਆਪਣੇ ਪੁੱਤ ਨੂੰ ਪਰਾਇਆ ਕਰ ਦਿੱਤਾ। ਉਹ ਬੇਗਾਨੇ ਮੁੰਡੇ ਪਿੱਛੇ ਲੱਗ ਕੇ ਆਪਣਾ ਘਰ ਖਰਾਬ ਕਰ ਗਈ। ਅਸੀਂ ਸਾਰਾ ਪਰਿਵਾਰ ਬਹੁਤ ਸ਼ਰਮਿੰਦਾ ਸੀ। ਇਸ ਕਰਕੇ ਅਸੀਂ ਘਰੋਂ ਨਹੀਂ ਨਿਕਲਦੇ ਸੀ। ਸਾਨੂੰ ਲੋਕਾਂ ਤੋਂ ਬੜੀ ਸ਼ਰਮ ਆਉਂਦੀ ਸੀ। ਲੋਕ ਸਾਨੂੰ ਵੇਖ ਕੇ ਬੜੇ ਹੱਸਦੇ ਸੀ ਕਿ ਇਹਨਾਂ ਦੀ ਨੂੰਹ ਕਿਸੇ ਦੇ ਹੋਰ ਘਰ ਵਸ ਗਈ ਆ। ਸੁਨੀਤਾ ਨੂੰ ਇਸ ਗੱਲ ਦੀ ਬਿਲਕੁਲ ਸ਼ਰਮ ਨਹੀਂ ਸੀ। ਕਈ ਵਾਰ ਮੈਂ ਉਹਨੂੰ ਉਸ ਮੁੰਡੇ ਨਾਲ ਮੋਟਰਸਾਈਕਲ ਤੇ ਜਾਂਦੇ ਹੋਏ ਵੇਖਿਆ ਸੀ। ਉਹ ਬਿਲਕੁਲ ਵੀ ਸ਼ਰਮ ਨਹੀਂ ਮੰਨਦੀ ਸੀ। ਉਹ ਉਹਦੇ ਹੱਥਾਂ ਵਿੱਚ ਹੱਥ ਫੜ ਫੜ ਕੇ ਉਹਦੇ ਨਾਲ ਜਾਂਦੀ ਸੀ। ਕਈ ਵਾਰ ਤਾਂ ਮੈਨੂੰ ਉਹਨਾਂ ਨੂੰ ਵੇਖ ਕੇ ਬੜਾ ਗੁੱਸਾ ਆਉਂਦਾ ਸੀ। ਉਹ ਮੇਰੇ ਨਾਲ ਇਸ ਤਰ੍ਹਾਂ ਰਿਐਕਟ ਕਰਦੀ ਜਿਵੇਂ ਮੈਨੂੰ ਸਾੜ ਰਹੀ ਹੋਵੇ। ਪਰ ਮੈਂ ਕੀ ਸੜਨਾ ਸੀ, ਹੁਣ ਜੋ ਹੋਣਾ ਸੀ ਹੋ ਗਿਆ। ਜਦੋਂ ਮੇਰੀ ਰਹੀ ਨਹੀਂ ਤਾਂ ਮੈਂ ਕੀ ਗੁੱਸਾ ਕਰਨਾ ਸੀ। ਮੈਂ ਆਪਣੇ ਗੁੱਸੇ ਨੂੰ ਕੰਟਰੋਲ ਕਰ ਲੈਂਦਾ ਸੀ। ਕਈ ਵਾਰ ਮੈਨੂੰ ਘਰ ਦੇ ਕਹਿ ਦਿੰਦੇ ਸੀ ਕਿ ਤੇਰਾ ਹੋਰ ਵਿਆਹ ਕਰ ਦਿੰਨੇ ਆ, ਪਰ ਮੇਰਾ ਹੁਣ ਵਿਆਹ ਕਰਾਉਣ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ ਸੀ, ਕਿਉਂਕਿ ਮੇਰਾ ਵਿਆਹ ਦੇ ਨਾਂ ਤੋਂ ਹੀ ਦਿਲ ਘਬਰਾਉਂਦਾ ਸੀ। ਮੈਨੂੰ ਕਿਸੇ ਤੇ ਵਿਸ਼ਵਾਸ ਨਹੀਂ ਰਿਹਾ ਸੀ। ਇਸ ਕਰਕੇ ਮੈਂ ਘਰਦਿਆਂ ਨੂੰ ਸਾਫ਼ ਕਹਿ ਦਿੱਤਾ ਸੀ ਕਿ ਮੇਰਾ ਮੁੰਡਾ ਹੈਗਾ, ਬਸ ਮੈਂ ਇਸੇ ਨਾਲ ਹੀ ਜ਼ਿੰਦਗੀ ਕੱਟ ਲੈਣੀ ਆ, ਮੈਂ ਵਿਆਹ ਨਹੀਂ ਕਰਵਾਉਣਾ। ਮੈਨੂੰ ਇਕੱਲੇ ਨੂੰ ਇਸ ਤਰ੍ਹਾਂ ਵੇਖ ਕੇ ਘਰ ਦੇ ਵੀ ਦੁਖੀ ਹੁੰਦੇ ਸੀ, ਪਰ ਹੁਣ ਕੀ ਕਰ ਸਕਦੇ ਸੀ ਜਦ ਮੈਂ ਵਿਆਹ ਲਈ ਮੰਨਦਾ ਹੀ ਨਹੀਂ ਸੀ। ਉਹ ਤਾਂ ਮੈਨੂੰ ਬੜਾ ਜ਼ੋਰ ਪਾਉਂਦੇ ਸੀ, ਪਰ ਮੈਂ ਹਰ ਵਾਰ ਨਾ ਕਰ ਦਿੰਦਾ ਸੀ। ਭਾਬੀ ਵੀ ਇੱਕ ਦਿਨ ਮੈਨੂੰ ਸਮਝਾਉਣ ਲੱਗ ਗਈ ਕਿ ਮੁੰਡੇ ਦਾ ਬੜਾ ਔਖਾ ਆ, ਇਹਨੂੰ ਕਦ ਮਾਂ ਮਿਲਣੀ। ਬੇਸ਼ੱਕ ਮੈਂ ਉਹਦੀ ਦੇਖਭਾਲ ਕਰਦੀ ਆ, ਪਰ ਤੇਰਾ ਤਾਂ ਔਖਾ ਹੀ ਆ, ਤੈਨੂੰ ਸੰਭਾਲਣ ਵਾਲੀ ਕੋਈ ਨਹੀਂ ਆ। ਤੂੰ ਆਪਣਾ ਵਿਆਹ ਕਰਵਾ ਲਾ, ਮੁੰਡੇ ਦੀ ਜ਼ਿੰਮੇਵਾਰੀ ਮੈਂ ਲੈਨੀ ਆ, ਮੁੰਡੇ ਨੂੰ ਮੈਂ ਸਾਂਭ ਲਊਂਗੀ। ਪਰ ਮੈਂ ਭਾਬੀ ਨੂੰ ਸਾਫ਼-ਸਾਫ਼ ਮਨਾ ਕਰ ਦਿੱਤਾ ਕਿ ਮੈਂ ਤੁਹਾਡੀ ਕੋਈ ਗੱਲ ਨਹੀਂ ਮੋੜ ਸਕਦਾ, ਪਰ ਇਸ ਗੱਲ ਲਈ ਮੈਨੂੰ ਨਾ ਕਿਹੋ, ਕਿਉਂਕਿ ਇਹ ਗੱਲ ਮੇਰੇ ਹੁਣ ਵੱਸ 'ਚ ਨਹੀਂ ਆ। ਮੇਰਾ ਤਾਂ ਵਿਆਹ ਦੇ ਨਾਮ ਤੋਂ ਹੀ ਯਕੀਨ ਉੱਠ ਗਿਆ ਸੀ, ਕਿਉਂਕਿ ਸੁਨੀਤਾ ਨੇ ਮੈਨੂੰ ਇਸ ਤਰ੍ਹਾਂ ਧੋਖਾ ਦਿੱਤਾ। ਮੈਂ ਉਹਦੀ ਹਰ ਖਵਾਹਿਸ਼ ਪੂਰੀ ਕਰ ਦਿੰਦਾ ਸੀ। ਜਦੋਂ ਉਹਨੇ ਸਕੂਲ ਵਿੱਚ ਟੀਚਰ ਲੱਗਣ ਲਈ ਕਿਹਾ, ਮੈਂ ਉਹਨੂੰ ਉਹਦੀ ਵੀ ਪਰਮਿਸ਼ਨ ਦੇ ਦਿੱਤੀ, ਪਰ ਮੈਨੂੰ ਕੀ ਪਤਾ ਸੀ ਕਿ ਉਹਨੇ ਮੇਰੇ ਨਾਲ ਇਸ ਤਰ੍ਹਾਂ ਧੋਖਾ ਕਰ ਦੇਣਾ ਤੇ ਮੇਰੀ ਦਿੱਤੀ ਆਜ਼ਾਦੀ ਦਾ ਉਹਨੇ ਇੱਦਾਂ ਗਲਤ ਫਾਇਦਾ ਚੁੱਕਣਾ। ਮੈਂ ਇੰਨੀ ਟੈਨਸ਼ਨ ਲੈ ਗਿਆ ਸੀ ਇਸ ਗੱਲ ਦੀ ਕਿ ਮੈਂ ਗਰਾਊਂਡ ਵਿੱਚ ਵੀ ਮੁੰਡਿਆਂ ਕੋਲ ਨਹੀਂ ਜਾਂਦਾ ਸੀ, ਕਿਉਂਕਿ ਮੈਨੂੰ ਇਸ ਗੱਲ ਦੀ ਸ਼ਰਮ ਹੀ ਮਾਰ ਗਈ ਸੀ। ਮੈਂ ਸਾਰਾ ਦਿਨ ਘਰ 'ਚ ਪਿਆ ਰਹਿੰਦਾ ਸੀ। ਇੱਕ ਦਿਨ ਮੰਮੀ ਡੈਡੀ ਨੇ ਮੈਨੂੰ ਸਮਝਾਇਆ ਕਿ ਜੇ ਤੂੰ ਇੱਦਾਂ ਹੀ ਪਿਆ ਰਹੇਂਗਾ ਤਾਂ ਮੁੰਡੇ ਦਾ ਕੀ ਹਾਲ ਹੋਊਗਾ। ਬੇਸ਼ੱਕ ਤੇਰੀ ਭਾਬੀ ਮੁੰਡੇ ਨੂੰ ਸਾਂਭ ਲੈਂਦੀ ਆ, ਪਰ ਫਿਰ ਵੀ ਤੇਰਾ ਵੀ ਕੋਈ ਫਰਜ਼ ਆ ਕਿ ਤੂੰ ਉਹਨੂੰ ਮਾਂ ਪਿਓ ਦੋਨਾਂ ਦਾ ਪਿਆਰ ਦੇਵੇਂ। ਫਿਰ ਹੌਲੀ ਹੌਲੀ ਮੈਂ ਆਪਣੇ ਆਪ ਨੂੰ ਸੰਭਾਲਣਾ ਸ਼ੁਰੂ ਕਰ ਦਿੱਤਾ। ਮੇਰੀ ਤਾਂ ਡਿਪਰੈਸ਼ਨ ਦੀ ਦਵਾਈ ਵੀ ਚੱਲ ਪਈ ਸੀ, ਕਿਉਂਕਿ ਮੈਂ ਦਿਮਾਗ 'ਤੇ ਜ਼ਿਆਦਾ ਲੋਡ ਪਾ ਲੈਂਦਾ ਸੀ। ਜਦੋਂ ਵੀ ਮੈਂ ਉਹਨਾਂ ਦੋਵਾਂ ਨੂੰ ਇਕੱਠਿਆਂ ਨੂੰ ਵੇਖਦਾ ਸੀ ਤਾਂ ਮੇਰੇ ਮਨ 'ਚ ਬੜੀ ਅੱਗ ਲੱਗ ਜਾਂਦੀ ਸੀ। ਪਤਾ ਨਹੀਂ ਕਿਵੇਂ ਕਰਕੇ ਮੈਂ ਆਪਣੇ ਮਨ ਨੂੰ ਕੰਟਰੋਲ ਕਰਦਾ ਸੀ। ਦਿਲ ਕਰਦਾ ਸੀ ਉਹਨਾਂ ਦੋਵਾਂ ਨੂੰ ਮਾਰ ਦੇਵਾਂ।
ਰੋਜ਼ ਮੈਂ ਨੀਂਦ ਦੀ ਗੋਲੀ ਖਾ ਕੇ ਹੀ ਸੌਂਦਾ ਸੀ, ਪਰ ਹੌਲੀ-ਹੌਲੀ ਮੈਂ ਇਸ ਚੀਜ਼ ਵਿੱਚੋਂ ਬਾਹਰ ਨਿਕਲਣਾ ਸ਼ੁਰੂ ਕਰ ਦਿੱਤਾ, ਕਿਉਂਕਿ ਮੈਨੂੰ ਸਮਝ ਆ ਗਈ ਸੀ ਕਿ ਮੇਰੀ ਲੋੜ ਮੇਰੇ ਬੱਚੇ ਨੂੰ ਤਾਂ ਹੈਗੀ ਹੀ ਆ, ਪਰ ਫਿਰ ਵੀ ਕਦੇ ਨਾ ਕਦੇ ਮੈਂ ਡੋਲ ਜਾਂਦਾ ਸੀ। ਇੱਕ ਦਿਨ ਭਾਬੀ ਦੇ ਮਾਮੇ ਦੀ ਕੁੜੀ ਸਾਡੇ ਘਰ ਆਈ ਸੀ। ਉਹਦਾ ਪਹਿਲਾਂ ਤਲਾਕ ਹੋਇਆ ਸੀ। ਉਹਨੇ ਮੈਨੂੰ ਦੱਸਿਆ ਕਿ ਮੇਰੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ ਆ, ਤੂੰ ਘਬਰਾ ਨਾ, ਹੌਲੀ-ਹੌਲੀ ਟਾਈਮ ਪਾ ਕੇ ਸਭ ਕੁਝ ਠੀਕ ਹੋ ਜਾਂਦਾ, ਨਾਲੇ ਇਕੱਲਿਆਂ ਦੀ ਜ਼ਿੰਦਗੀ ਨਹੀਂ ਲੰਘਦੀ, ਕਿਸੇ ਨਾ ਕਿਸੇ ਦਾ ਸਾਥ ਤਾਂ ਜ਼ਿੰਦਗੀ ਵਿੱਚ ਚਾਹੀਦਾ। ਮੈਂ ਵੀ ਆਪਣੇ ਆਪ ਨੂੰ ਇਸ ਚੀਜ਼ 'ਚੋਂ ਬਹੁਤ ਔਖਾ ਕੱਢਿਆ ਸੀ, ਕਿਉਂਕਿ ਉਹ ਇਸ ਚੀਜ਼ ਨੂੰ ਮਹਿਸੂਸ ਕਰ ਸਕਦੀ ਸੀ। ਉਸ ਕੁੜੀ ਦਾ ਨਾਮ ਰਿੰਪਲ ਸੀ। ਰਿੰਪਲ ਮੇਰੇ ਨਾਲ ਬੜੀਆਂ ਗੱਲਾਂ ਬਾਤਾਂ ਕਰਦੀ ਸੀ। ਉਹ ਮੈਨੂੰ ਕਹਿੰਦੀ ਸੀ ਕਿ ਤੁਹਾਡੀ ਹਾਲਤ ਵੇਖ ਕੇ ਮੈਨੂੰ ਆਪਣੇ ਦਿਨ ਯਾਦ ਆ ਜਾਂਦੇ ਨੇ। ਮੈਂ ਵੀ ਇਸੇ ਗੱਲ ਕਰਕੇ ਦੁਬਾਰਾ ਵਿਆਹ ਨਹੀਂ ਕਰਵਾਇਆ, ਕਿਉਂਕਿ ਮੈਨੂੰ ਵੀ ਵਿਆਹ ਦੇ ਨਾਂ ਤੋਂ ਘਬਰਾਹਟ ਹੋਣ ਲੱਗ ਗਈ ਸੀ ਤੇ ਮੇਰਾ ਮਨ ਹੀ ਅੱਕ ਗਿਆ। ਇਸ ਕਰਕੇ ਮੈਂ ਵੀ ਹੁਣ ਵਿਆਹ ਬਾਰੇ ਕਦੇ ਨਹੀਂ ਸੋਚਿਆ। ਬਸ ਮੈਂ ਹੁਣ ਆਈਲੈਟਸ ਕਰਕੇ ਬਾਹਰ ਚਲੀ ਜਾਣਾ। ਉਹ ਸਾਡੇ ਕੋਲ ਰਹਿ ਕੇ ਆਈਲੈਟਸ ਕਰਦੀ ਸੀ, ਕਿਉਂਕਿ ਉਹਦੇ ਪਿੰਡ ਤੋਂ ਉਹਨੂੰ ਸ਼ਹਿਰ ਦੂਰ ਪੈਂਦਾ ਸੀ, ਇਸੇ ਕਰਕੇ ਉਹ ਸਾਡੇ ਪਿੰਡ ਰਹਿ ਕੇ ਆਈਲੈਟਸ ਕਰਦੀ ਸੀ। ਉਹਨੇ ਮੈਨੂੰ ਦੱਸਿਆ ਕਿ ਮੇਰਾ ਘਰ ਵਾਲਾ ਵੀ ਮੈਨੂੰ ਧੋਖਾ ਦਿੰਦਾ ਸੀ, ਉਹ ਵੀ ਬਾਹਰ ਕੁੜੀਆਂ ਨਾਲ ਖੇਹ ਖਾਂਦਾ ਰਹਿੰਦਾ ਸੀ, ਜਿਸ ਕਰਕੇ ਮੈਂ ਉਹਨੂੰ ਅੱਕ ਕੇ ਤਲਾਕ ਦੇ ਦਿੱਤਾ। ਪਰ ਹੁਣ ਉਹ ਬੜਾ ਪਛਤਾਉਂਦਾ ਆ, ਪਰ ਹੁਣ ਮੈਂ ਕਦੇ ਵੀ ਉਹਦੇ ਕੋਲ ਵਾਪਸ ਨਹੀਂ ਜਾਣਾ। ਉਹ ਮੈਨੂੰ ਕਹਿਣ ਲੱਗੀ ਕਿ ਵੇਖੀ ਤੇਰੀ ਘਰ ਵਾਲੀ ਵੀ ਬੜਾ ਪਛਤਾਊਗੀ, ਕਿਉਂਕਿ ਇੱਦਾਂ ਦੇ ਲੋਕ ਜ਼ਿਆਦਾ ਟਾਈਮ ਸਾਥ ਨਹੀਂ ਦਿੰਦੇ, ਘਰ ਵਾਲਾ ਹੀ ਸਾਥ ਦਿੰਦਾ ਆ। ਹੌਲੀ ਹੌਲੀ ਮੇਰੀ ਤੇ ਰਿੰਪਲ ਦੀ ਆਪਸ ਵਿੱਚ ਬਣਨ ਲੱਗ ਗਈ। ਸਾਡੀ ਇੰਨੀ ਬਣਦੀ ਵੇਖ ਕੇ ਭਾਬੀ ਇੱਕ ਦਿਨ ਮੈਨੂੰ ਕਹਿਣ ਲੱਗੀ ਕਿ ਜੇ ਤੂੰ ਗੁੱਸਾ ਨਾ ਕਰੇ, ਮੈਂ ਰਿੰਪਲ ਨਾਲ ਤੇਰੇ ਰਿਸ਼ਤੇ ਬਾਰੇ ਗੱਲ ਕਰਾਂ। ਇਹ ਗੱਲ ਮੈਨੂੰ ਭਾਬੀ ਦੀ ਬਿਲਕੁਲ ਠੀਕ ਨਹੀਂ ਲੱਗੀ, ਕਿਉਂਕਿ ਮੈਂ ਉਹਦਾ ਨਜਾਇਜ਼ ਫਾਇਦਾ ਨਹੀਂ ਲੈਣਾ ਚਾਹੁੰਦਾ ਸੀ, ਕਿਉਂਕਿ ਉਹ ਪਹਿਲਾਂ ਹੀ ਬੜੀ ਦੁਖੀ ਸੀ। ਬੇਸ਼ੱਕ ਰਿੰਪਲ ਬਹੁਤ ਚੰਗੀ ਕੁੜੀ ਸੀ, ਮੇਰੇ ਹਮਸਫਰ ਬਣਨ ਦੇ ਲਾਇਕ ਸੀ, ਪਰ ਫਿਰ ਵੀ ਮੈਂ ਉਹਦੇ ਨਾਲ ਇੱਦਾਂ ਦੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਸੀ। ਭਾਬੀ ਨੇ ਮੈਨੂੰ ਕਿਹਾ ਕਿ ਮੈਂ ਉਹਦੇ ਨਾਲ ਇਸ ਬਾਰੇ ਗੱਲ ਕਰੂੰਗੀ, ਪਰ ਮੈਂ ਭਾਬੀ ਨੂੰ ਮਨਾ ਕਰ ਦਿੱਤਾ। ਤੇ ਮੈਂ ਉਦੋਂ ਹੈਰਾਨ ਰਹਿ ਗਿਆ ਜਦੋਂ ਰਿੰਪਲ ਨੇ ਮੈਨੂੰ ਖੁਦ ਪ੍ਰਪੋਜ਼ ਕਰ ਦਿੱਤਾ। ਮੈਨੂੰ ਇੰਨੀ ਉਮੀਦ ਨਹੀਂ ਸੀ, ਜਦ ਕਿ ਮੈਂ ਉਹਨੂੰ ਇਹ ਗੱਲ ਕਹਿਣੋਂ ਬੜਾ ਸੰਗਦਾ ਸੀ ਤੇ ਡਰਦਾ ਵੀ ਸੀ, ਪਰ ਉਹਨੇ ਹਿੰਮਤ ਕਰ ਲਈ। ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਸੀ ਕਿ ਉਹ ਪਹਿਲਾਂ ਤਾਂ ਮੈਨੂੰ ਕਹਿੰਦੀ ਸੀ ਕਿ ਮੈਂ ਵਿਆਹ ਨਹੀਂ ਕਰਵਾਉਣਾ ਤੇ ਕਹਿੰਦੀ ਸੀ ਕਿ ਮੇਰਾ ਵਿਆਹ ਦੇ ਨਾਮ ਤੋਂ ਹੀ ਮਨ ਘਬਰਾਉਂਦਾ, ਪਰ ਉਹਨੇ ਮੈਨੂੰ ਪ੍ਰਪੋਜ਼ ਕਿਹੜੇ ਹਿਸਾਬ ਨਾਲ ਕਰ ਦਿੱਤਾ। ਉਹਨੇ ਮੈਨੂੰ WhatsApp ਤੇ ਮੈਸੇਜ ਕਰਕੇ ਪ੍ਰਪੋਜ਼ ਕਰ ਦਿੱਤਾ। ਜਦੋਂ ਮੈਂ ਇਹ ਗੱਲ ਰਿੰਪਲ ਨੂੰ ਪੁੱਛੀ ਕਿ ਤੂੰ ਤਾਂ ਕਹਿੰਦੀ ਸੀ ਕਿ ਮੈਂ ਵਿਆਹ ਨਹੀਂ ਕਰਵਾਉਣਾ ਤੇ ਫਿਰ ਤੂੰ ਮੈਨੂੰ ਕਿਉਂ ਚੁਣਿਆ, ਤਾਂ ਉਹ ਮੇਰੇ ਕੋਲ ਰੋਣ ਲੱਗ ਪਈ। ਉਦੋਂ ਅਸੀਂ ਦੋਵੇਂ ਛੱਤ ਤੇ ਸੀ, ਰਾਤ ਦਾ ਟਾਈਮ ਸੀ। ਉਹ ਮੈਨੂੰ ਕਹਿਣ ਲੱਗੀ ਕਿ ਮੇਰੇ ਘਰ ਦੇ ਮੇਰੇ ਨਾਲ ਬੜੀ ਜ਼ਬਰਦਸਤੀ ਕਰ ਰਹੇ ਆ, ਉਹ ਮੇਰੇ ਨਾਲ ਫੋਨ ਤੇ ਵੀ ਇਸ ਗੱਲੋਂ ਲੜ ਰਹੇ ਆ ਕਿ ਤੂੰ ਵਿਆਹ ਕਰਵਾ ਤੇ ਵਿਆਹ ਕਰਵਾ ਕੇ ਹੀ ਬਾਹਰ ਜਾ, ਸਾਡੀ ਜ਼ਿੰਮੇਵਾਰੀ ਪੂਰੀ ਹੋ ਜਾਵੇਗੀ, ਕਿਉਂਕਿ ਮੇਰਾ ਹੋਰ ਕੋਈ ਭੈਣ ਭਰਾ ਨਹੀਂ ਆ, ਮੈਂ ਮਾਂ ਪਿਓ ਦੀ ਇਕੱਲੀ ਇਕੱਲੀ ਧੀ ਆ ਤੇ ਮੰਮੀ ਡੈਡੀ ਮੈਨੂੰ ਇਸ ਤਰ੍ਹਾਂ ਇਕੱਲੀ ਨਹੀਂ ਵੇਖ ਸਕਦੇ। ਇਸੇ ਕਰਕੇ ਉਹਨਾਂ ਨੇ ਮੈਨੂੰ ਆਪਣਾ ਵਾਸਤਾ ਦਿੱਤਾ ਆ ਕਿ ਤੂੰ ਵਿਆਹ ਕਰਵਾ, ਨਹੀਂ ਤਾਂ ਅਸੀਂ ਤੇਰੇ ਨਾਲ ਕਦੇ ਨਹੀਂ ਬੋਲਣਾ। ਇਸ ਤੋਂ ਪਹਿਲਾਂ ਕਿ ਉਹ ਮੇਰੇ ਲਈ ਕੋਈ ਹੋਰ ਮੁੰਡਾ ਲੱਭਣ।
ਮੈਂ ਤੁਹਾਨੂੰ ਚੁਣਨਾ ਚਾਹੁੰਦੀ ਸੀ। ਮੇਰਾ ਵਿਆਹ ਕਰਵਾਉਣ ਦਾ ਕੋਈ ਇਰਾਦਾ ਨਹੀਂ ਸੀ, ਪਰ ਮੈਂ ਆਪਣੇ ਮਾਂ-ਪਿਓ ਦੇ ਹੱਥੋਂ ਮਜਬੂਰ ਹੋ ਗਈ ਹਾਂ। ਮੈਂ ਇੱਥੇ ਰਹਿ ਕੇ ਤੁਹਾਨੂੰ ਇੰਨਾ ਕੁ ਜਾਣ ਲਿਆ ਆ ਕਿ ਮੈਨੂੰ ਲੱਗਦਾ ਤੁਹਾਡੇ ਤੋਂ ਚੰਗਾ ਮੇਰਾ ਹਮਸਫਰ ਕੋਈ ਨਹੀਂ ਬਣ ਸਕਦਾ, ਕਿਉਂਕਿ ਤੁਹਾਡੇ ਦਿਲ ਤੇ ਵੀ ਸੱਟ ਲੱਗੀ ਆ ਤੇ ਮੇਰੇ ਦਿਲ ਤੇ ਵੀ ਲੱਗੀ ਆ, ਤੇ ਆਪਾਂ ਦੋਵੇਂ ਇਹਨੂੰ ਮਹਿਸੂਸ ਕਰ ਸਕਦੇ ਹਾਂ। ਮੈਨੂੰ ਵੀ ਪਤਾ ਕਿ ਤੁਹਾਡੇ ਨਾਲ ਉਹ ਕੁੜੀ ਨੇ ਧੋਖਾ ਕੀਤਾ ਤੇ ਤੁਹਾਨੂੰ ਵੀ ਪਤਾ ਕਿ ਮੇਰੇ ਨਾਲ ਉਸ ਮੁੰਡੇ ਨੇ ਧੋਖਾ ਕੀਤਾ, ਤੇ ਆਪਾਂ ਦੋਵੇਂ ਸਹੀ ਸੀ। ਇਸ ਕਰਕੇ ਆਪਾਂ ਦੋਵੇਂ ਇੱਕ ਦੂਜੇ ਦੇ ਹਮਸਫਰ ਬਣ ਸਕਦੇ ਹਾਂ। ਮੈਂ ਇਸ ਗੱਲ ਤੋਂ ਬੜਾ ਘਬਰਾਉਂਦਾ ਸੀ ਕਿ ਪਤਾ ਨਹੀਂ ਰਿੰਪਲ ਮੇਰੇ ਬੱਚੇ ਨਾਲ ਮਾਂ ਦਾ ਮੋਹ ਕਰੂਗੀ ਵੀ ਜਾਂ ਨਹੀਂ। ਮੈਂ ਰਿੰਪਲ ਨੂੰ ਕੋਈ ਜਵਾਬ ਨਾ ਦਿੱਤਾ, ਪਰ ਰਿੰਪਲ ਮੈਨੂੰ ਕਹਿਣ ਲੱਗੀ ਕਿ ਤੁਹਾਨੂੰ ਕਿਸ ਗੱਲ ਦੀ ਦਿੱਕਤ ਹੈ ਮੇਰੇ ਨਾਲ ਵਿਆਹ ਕਰਵਾਉਣ ਦੀ, ਮੈਨੂੰ ਉਹ ਦੱਸੋ। ਤਾਂ ਮੈਂ ਰਿੰਪਲ ਨੂੰ ਖੁੱਲ੍ਹ ਕੇ ਗੱਲ ਦੱਸ ਦਿੱਤੀ ਕਿ ਮੈਨੂੰ ਆਪਣਾ ਨਹੀਂ ਆਪਣੇ ਬੱਚੇ ਦਾ ਫਿਕਰ ਆ। ਹੋ ਸਕਦਾ ਆਪਣੀ ਅਟੈਚਮੈਂਟ ਹੋ ਜਾਵੇ, ਪਰ ਬੱਚੇ ਨਾਲ ਅਟੈਚਮੈਂਟ ਤੁਹਾਡੀ ਬਹੁਤ ਔਖੀ ਹੋਊਗੀ। ਰਿੰਪਲ ਹੱਸ ਕੇ ਕਹਿਣ ਲੱਗੀ, ਜਦ ਮੈਂ ਤੁਹਾਨੂੰ ਹੀ ਅਪਣਾ ਲਿਆ ਤਾਂ ਤੁਹਾਡੇ ਬੱਚੇ ਨੂੰ ਵੀ ਤੁਹਾਡੇ ਨਾਲ ਹੀ ਅਪਣਾਉਂਗੀ। ਮੈਂ ਇਹ ਸਭ ਸੋਚ ਕੇ ਹੀ ਫੈਸਲਾ ਲਿਆ ਆ, ਕਿਉਂਕਿ ਮੇਰਾ ਤਾਂ ਬੱਚਾ ਨਹੀਂ ਸੀ, ਤੁਹਾਡੇ ਬੱਚਾ ਹੈਗਾ ਆ। ਜੇ ਮੈਂ ਚਾਹੁੰਦੀ ਤਾਂ ਮੈਂ ਕੋਈ ਅਜਿਹਾ ਆਦਮੀ ਲੱਭਦੀ ਜਿਹਦੇ ਬੱਚਾ ਨਾ ਹੁੰਦਾ, ਪਰ ਤੁਸੀਂ ਮੈਨੂੰ ਇੰਨਾ ਸਮਝਦੇ ਹੋ ਤਾਂ ਮੈਂ ਤੁਹਾਡਾ ਬੱਚਾ ਨਹੀਂ ਸਾਂਭ ਸਕਦੀ। ਨਾਲੇ ਤੁਹਾਡਾ ਬੱਚਾ ਫਿਰ ਮੇਰਾ ਹੀ ਹੋ ਜਾਊਗਾ। ਮੈਂ ਤੁਹਾਡੇ ਬੱਚੇ ਨੂੰ ਇੱਕ ਮਾਂ ਵਾਲਾ ਪਿਆਰ ਦਊਂਗੀ, ਤੁਸੀਂ ਮੇਰੇ ਤੇ ਯਕੀਨ ਕਰਕੇ ਵੇਖੋ, ਕਿਉਂਕਿ ਮੇਰੇ ਦਿਲ ਤੇ ਸੱਟ ਲੱਗੀ ਆ। ਮੈਨੂੰ ਪਤਾ ਆ ਕਿ ਆਪਾਂ ਤੋਂ ਇਹ ਗੱਲ ਨਹੀਂ ਸਹਾਰ ਹੁੰਦੀ, ਆਪਾਂ ਇੰਨੇ ਵੱਡੇ ਆ ਤੇ ਉਹ ਬੱਚਾ ਕਿੱਦਾਂ ਸਹਾਰ ਲਊਗਾ, ਉਹਦਾ ਦੁੱਖ ਮੈਂ ਚੰਗੀ ਤਰ੍ਹਾਂ ਮਹਿਸੂਸ ਕਰ ਸਕਦੀ। ਤੁਸੀਂ ਮੇਰੇ ਤੇ ਯਕੀਨ ਕਰੋ, ਮੈਂ ਉਹਦੀ ਮਾਂ ਬਣ ਕੇ ਵਿਖਾਊਂਗੀ। ਉਹਦੀਆਂ ਗੱਲਾਂ ਸੁਣ ਕੇ ਮੈਨੂੰ ਉਹਦੇ ਤੇ ਯਕੀਨ ਹੋ ਰਿਹਾ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਮਨ ਘਬਰਾ ਰਿਹਾ ਸੀ। ਇਸ ਗੱਲ ਤੋਂ ਸਾਰਾ ਪਰਿਵਾਰ ਰਾਜ਼ੀ ਸੀ ਕਿ ਮੈਂ ਤੇ ਰਿੰਪਲ ਵਿਆਹ ਕਰਵਾ ਲਈਏ, ਕਿਉਂਕਿ ਰਿੰਪਲ ਨੇ ਆਪ ਮੈਨੂੰ ਪ੍ਰਪੋਜ਼ ਕੀਤਾ ਸੀ। ਹੌਲੀ-ਹੌਲੀ ਮੇਰਾ ਮਨ ਵੀ ਉਸ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਹੋ ਗਿਆ। ਅਸੀਂ ਦੋਵਾਂ ਨੇ ਵਿਆਹ ਕਰਵਾ ਲਿਆ। ਸਾਰੇ ਪਰਿਵਾਰ ਦੀ ਰਜ਼ਾਮੰਦੀ ਨਾਲ ਸਾਡਾ ਵਿਆਹ ਹੋ ਗਿਆ। ਰਿੰਪਲ ਚਾਹੁੰਦੀ ਸੀ ਕਿ ਆਪਣਾ ਵਿਆਹ ਸਿੰਪਲ ਹੋਵੇ। ਉਹਦੇ ਘਰ ਦੇ ਬੜਾ ਚਾਹੁੰਦੇ ਸੀ ਕਿ ਸਾਡਾ ਵਿਆਹ ਬੜੀ ਧੂਮ-ਧਾਮ ਨਾਲ ਹੋਵੇ, ਪਰ ਰਿੰਪਲ ਚਾਹੁੰਦੀ ਸੀ ਕਿ ਵਿਆਹ ਸਿੰਪਲ ਹੋਵੇ, ਕਿਉਂਕਿ ਮੇਰੇ ਇੱਕ ਬੱਚਾ ਸੀ। ਇਸ ਕਰਕੇ ਉਹ ਨਹੀਂ ਚਾਹੁੰਦੀ ਸੀ ਕਿ ਐਵੇਂ ਕੋਈ ਤਮਾਸ਼ਾ ਹੋਵੇ। ਉਹ ਸਿੰਪਲ ਵਿਆਹ ਕਰਵਾਉਣਾ ਚਾਹੁੰਦੀ ਸੀ ਤੇ ਸਾਡਾ ਵਿਆਹ ਹੋ ਗਿਆ ਸੀ। ਹੁਣ ਰਿੰਪਲ ਸਾਡੇ ਘਰ ਆ ਗਈ ਸੀ। ਸਾਰਾ ਪਰਿਵਾਰ ਬੜਾ ਖੁਸ਼ ਸੀ ਤੇ ਰਿੰਪਲ ਨੇ ਜਲਦੀ ਹੀ ਬਾਹਰ ਚਲੇ ਜਾਣਾ ਸੀ। ਥੋੜ੍ਹੇ ਟਾਈਮ ਬਾਅਦ ਉਹਨੇ ਸਾਨੂੰ ਵੀ ਬਾਹਰ ਬੁਲਾ ਲੈਣਾ ਸੀ, ਕਿਉਂਕਿ ਉਹਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਉਹ ਮੈਨੂੰ ਇਕੱਲੇ ਨੂੰ ਨਹੀਂ, ਬੱਚੇ ਨੂੰ ਵੀ ਆਪਣੇ ਨਾਲ ਰੱਖੂਗੀ। ਜਲਦੀ ਹੀ ਉਹ ਸਾਨੂੰ ਦੋਵਾਂ ਨੂੰ ਬੁਲਾ ਲਊਗੀ। ਵਿਆਹ ਤੋਂ ਬਾਅਦ ਅਸੀਂ ਦੋਵੇਂ ਬੜੇ ਖੁਸ਼ ਸੀ। ਇਸ ਗੱਲ ਦਾ ਸੁਨੀਤਾ ਨੂੰ ਵੀ ਪਤਾ ਲੱਗ ਗਿਆ ਸੀ। ਇੱਕ ਦਿਨ ਮੈਂ ਤੇ ਰਿੰਪਲ ਉੱਪਰ ਛੱਤ ਤੇ ਖੜ੍ਹੇ ਚਾਹ ਪੀ ਰਹੇ ਸੀ ਤੇ ਧੁੱਪ ਸੇਕ ਰਹੇ ਸੀ। ਜਦੋਂ ਸਾਡੀ ਨਜ਼ਰ ਉਹਨਾਂ ਦੇ ਘਰ ਤੇ ਪਈ ਤਾਂ ਮੈਂ ਵੇਖਿਆ ਕਿ ਸੁਨੀਤਾ ਦਾ ਘਰ ਵਾਲਾ ਸੁਨੀਤਾ ਨੂੰ ਬੜਾ ਕੁੱਟ ਰਿਹਾ ਸੀ। ਸੁਨੀਤਾ ਬੜੀ ਰੋ ਰਹੀ ਸੀ। ਸੁਨੀਤਾ ਜਦੋਂ ਸਾਡੇ ਵੱਲ ਵੇਖ ਰਹੀ ਸੀ ਤਾਂ ਮੈਨੂੰ ਬੜਾ ਤਰਸ ਆ ਰਿਹਾ ਸੀ। ਮੈਂ ਰਿੰਪਲ ਨੂੰ ਦੱਸਿਆ ਕਿ ਵੇਖ ਲੈ ਇਹਨੂੰ ਕਿੰਨਾ ਕੁੱਟਦਾ ਆ, ਕਿਉਂਕਿ ਇਹ ਸ਼ਰਾਬ ਬਹੁਤ ਪੀਂਦਾ ਆ। ਸੁਨੀਤਾ ਹੁਣ ਨਾ ਤਾਂ ਆਪਣੇ ਪੇਕੇ ਜਾ ਸਕਦੀ ਸੀ, ਕਿਉਂਕਿ ਉਹਦੇ ਪੇਕਿਆਂ ਨੇ ਵੀ ਸੁਨੀਤਾ ਨਾਲ ਵਰਤਣਾ ਛੱਡ ਦਿੱਤਾ ਸੀ।
ਉਹ ਬੜਾ ਰੋ ਰਹੀ ਸੀ। ਮੈਨੂੰ ਬੜਾ ਤਰਸ ਆ ਰਿਹਾ ਸੀ। ਜਦੋਂ ਮੈਂ ਇਹ ਸਭ ਗੱਲਾਂ ਰਿੰਪਲ ਨਾਲ ਕਰ ਰਿਹਾ ਸੀ ਤਾਂ ਰਿੰਪਲ ਮੈਨੂੰ ਕਹਿਣ ਲੱਗੀ, ਤੁਹਾਡਾ ਦਿਲ ਕਿੰਨਾ ਵੱਡਾ ਆ, ਤੁਸੀਂ ਅੱਜ ਵੀ ਉਹਦੇ ਤੇ ਕਿੰਨਾ ਤਰਸ ਕਰ ਰਹੇ ਹੋ। ਤੁਹਾਡੇ ਨਾਲ ਉਹਨੇ ਕਿੰਨੀ ਮਾੜੀ ਕੀਤੀ, ਪਰ ਫਿਰ ਵੀ ਤੁਹਾਡੇ ਦਿਲ ਵਿੱਚ ਉਹਦੇ ਲਈ ਕਿੰਨੀ ਹਮਦਰਦੀ ਆ। ਮੈਨੂੰ ਚੰਗਾ ਲੱਗਾ ਕਿ ਤੁਸੀਂ ਕੁੜੀਆਂ ਦੀ ਇੰਨੀ ਇੱਜ਼ਤ ਕਰਦੇ ਹੋ। ਮੈਂ ਰਿੰਪਲ ਨੂੰ ਕਿਹਾ ਕਿ ਬੇਸ਼ੱਕ ਉਹਨੇ ਮੇਰੇ ਨਾਲ ਮਾੜੀ ਕੀਤੀ ਆ, ਪਰ ਫਿਰ ਵੀ ਮੈਂ ਚਾਹੁੰਦਾ ਸੀ ਕਿ ਚੱਲ ਉਹ ਆਪਣੇ ਘਰ ਖੁਸ਼ ਰਹੇ। ਬਾਕੀ ਉਹਨੇ ਆਪਣੀ ਕੀਤੀ ਦਾ ਫਲ ਤਾਂ ਭੋਗਣਾ ਹੀ ਆ। ਜੋ ਉਹਨੇ ਸਾਡੇ ਨਾਲ ਮਾੜੀ ਕੀਤੀ, ਉਹਦੀ ਬਦਅਸੀਸ ਤਾਂ ਉਹਨੂੰ ਲੱਗਣੀ ਹੀ ਸੀ। ਛੋਟੇ ਬੱਚੇ ਨੂੰ ਉਹ ਛੱਡ ਕੇ ਚਲੀ ਗਈ, ਉਹਦੇ ਅੰਦਰ ਮਾਂ ਦੀ ਮਮਤਾ ਹੀ ਮਰ ਗਈ ਸੀ। ਸਾਨੂੰ ਇਸ ਗੱਲ ਦਾ ਵੀ ਪਤਾ ਲੱਗਿਆ ਕਿ ਹੁਣ ਉਹ ਮਾਂ ਨਹੀਂ ਬਣ ਸਕਦੀ। ਡਾਕਟਰ ਨੇ ਦੱਸਿਆ ਕਿ ਉਹਨਾਂ ਨੂੰ ਵਾਰਿਸ ਨਹੀਂ ਦੇ ਸਕਦੀ, ਜਿਸ ਕਰਕੇ ਉਹਨੂੰ ਇੰਨਾ ਕੁੱਟਦਾ ਰਹਿੰਦਾ ਆ। ਹੁਣ ਸੁਨੀਤਾ ਬਹੁਤ ਪਛਤਾ ਰਹੀ ਸੀ। ਸੁਨੀਤਾ ਨੇ ਆਪਣੇ ਪੇਕਿਆਂ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਦੇ ਪੇਕਿਆਂ ਨੇ ਵੀ ਉਹਨੂੰ ਗਲ ਨਾਲ ਨਾ ਲਾਇਆ। ਜਿਸ ਨਾਲ ਸੁਨੀਤਾ ਨੇ ਵਿਆਹ ਕਰਵਾਇਆ ਸੀ, ਉਹ ਮੁੰਡਾ ਦੁਬਾਰਾ ਵਿਆਹ ਕਰਵਾਉਣ ਲਈ ਤਿਆਰ ਸੀ। ਸੁਨੀਤਾ ਇਸ ਗੱਲ ਤੋਂ ਬੜਾ ਰੋ ਰਹੀ ਸੀ, ਪਰ ਸੁਨੀਤਾ ਦਾ ਕੋਈ ਵੱਸ ਨਹੀਂ ਚੱਲਦਾ ਸੀ। ਉਹ ਬੱਚੇ ਕਰਕੇ ਉਹਨੂੰ ਛੱਡ ਰਿਹਾ ਸੀ। ਉਹਨੇ ਸਾਫ਼-ਸਾਫ਼ ਸੁਨੀਤਾ ਨੂੰ ਕਹਿ ਦਿੱਤਾ ਸੀ ਕਿ ਜੇ ਤੂੰ ਇਸ ਘਰ ਵਿੱਚ ਰਹਿਣਾ ਤੇ ਰਹਿ ਸਕਦੀ ਆ, ਪਰ ਮੈਂ ਦੂਜਾ ਵਿਆਹ ਕਰਵਾਉਣਾ ਹੀ ਆ, ਕਿਉਂਕਿ ਸਾਨੂੰ ਤਾਂ ਆਪਣੇ ਘਰ ਲਈ ਵਾਰਿਸ ਚਾਹੀਦਾ। ਹੁਣ ਸੁਨੀਤਾ ਇੰਨੀ ਮਜਬੂਰ ਸੀ ਕਿ ਉਹ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਘਰ ਵਾਲੇ ਦਾ ਦੂਜਾ ਵਿਆਹ ਵੇਖਣ ਲਈ ਮਜਬੂਰ ਹੋ ਗਈ ਸੀ, ਕਿਉਂਕਿ ਉਹਦੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ। ਸੁਨੀਤਾ ਦੇ ਘਰ ਵਾਲੇ ਦਾ ਦੂਜਾ ਵਿਆਹ ਹੋ ਗਿਆ ਸੀ ਤੇ ਸੁਨੀਤਾ ਨੂੰ ਘਰ ਵਿੱਚ ਕੋਈ ਨਹੀਂ ਪੁੱਛਦਾ। ਘਰ ਦਾ ਸਾਰਾ ਕੰਮ ਸੁਨੀਤਾ ਆਪ ਕਰਦੀ ਸੀ, ਕਿਉਂਕਿ ਉਹ ਸਾਡੇ ਘਰ ਦੇ ਸਾਹਮਣੇ ਸੀ ਤੇ ਸਾਨੂੰ ਹਰ ਗੱਲ ਦਾ ਪਤਾ ਲੱਗ ਜਾਂਦਾ ਸੀ। ਪਰ ਮੈਂ ਆਪਣੀ ਜ਼ਿੰਦਗੀ 'ਚ ਬੜਾ ਖੁਸ਼ ਸੀ। ਸ਼ਾਇਦ ਰੱਬ ਨੇ ਮੇਰੇ ਲਈ ਚੰਗਾ ਹੀ ਸੋਚਿਆ ਸੀ, ਪਰ ਸੁਨੀਤਾ ਨੇ ਆਪਣੇ ਪੈਰਾਂ 'ਤੇ ਆਪ ਹੀ ਕੁਹਾੜੀ ਮਾਰ ਲਈ ਸੀ। ਇਸ ਤਰ੍ਹਾਂ ਹੀ ਜੋ ਇਨਸਾਨ ਕਿਸੇ ਨਾਲ ਬੁਰਾ ਕਰਦਾ, ਉਹਦੇ ਨਾਲ ਜ਼ਰੂਰ ਬੁਰਾ ਹੁੰਦਾ ਆ। ਕਦੇ ਵੀ ਕਿਸੇ ਮਗਰ ਲੱਗ ਕੇ ਆਪਣਾ ਘਰ ਬਰਬਾਦ ਨਹੀਂ ਕਰਨਾ ਚਾਹੀਦਾ, ਕਿਉਂਕਿ ਬਾਅਦ ਵਿੱਚ ਪਛਤਾਵਾ ਪੱਲੇ ਰਹਿ ਜਾਂਦਾ ਆ। ਹੁਣ ਸੁਨੀਤਾ ਉਸ ਘਰ ਵਿੱਚ ਨੌਕਰਾਣੀ ਵਾਂਗ ਰਹਿੰਦੀ ਆ, ਸਾਰਾ ਘਰ ਦਾ ਕੰਮ ਕਰਦੀ। ਉਹਦੀ ਘਰ 'ਚ ਕੋਈ ਇੱਜ਼ਤ ਨਹੀਂ ਆ। ਜੋ ਦੁਬਾਰਾ ਉਹਦੇ ਘਰ ਵਾਲੇ ਨੇ ਵਿਆਹ ਕਰਵਾਇਆ ਸੀ, ਉਹਦੇ ਦੋ ਬੱਚੇ ਆ, ਉਹਦੀ ਹੀ ਘਰ 'ਚ ਚੱਲਦੀ ਆ। ਸੁਨੀਤਾ ਤਾਂ ਬਸ ਇੱਕ ਨੌਕਰਾਣੀ ਦੀ ਤਰ੍ਹਾਂ ਰਹਿੰਦੀ ਆ। ਸੁਨੀਤਾ ਆਪਣੇ ਕੀਤੇ ਤੇ ਬੜਾ ਪਛਤਾ ਰਹੀ ਆ, ਪਰ ਸਾਰੀ ਜ਼ਿੰਦਗੀ ਉਹਨੂੰ ਇਸ ਨਰਕ ਵਿੱਚ ਹੀ ਰਹਿਣਾ ਪਊਗਾ, ਕਿਉਂਕਿ ਨਾ ਉਹ ਪੇਕਿਆਂ ਦੀ ਰਹੀ ਤੇ ਨਾ ਉਹ ਸਾਡੇ ਜੋਗੀ ਰਹੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।